ਤੁਹਾਡਾ ਬਹੁਤ ਸ਼ੁਕਰੀਆ ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ ਸਮਾਜਿਕ ਸੁਰੱਖਿਆ ਔਰਤ ਤੇ ਬਾਲ ਵਿਕਾਸ ਵਿਭਾਗ ਪੰਜਾਬ ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਿਹਾ ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ ਜਿੱਥੇ ਉਹਦਾਂ ਦੀਆਂ ਮੁੱਢਲੀਆਂ ਨੀਹਾਂ ਵੱਜਦੀਆਂ ਨੇ ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ ਬਲਕਿ ਇਹ ਭਣ ਰਹੇ ਨੇ 1419 ਨਵੇਂ ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ ਜਿਦੇ ਵਿੱਚੋਂ 56 ਬਣ ਚੁੱਕੇ ਨੇ ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਝ ਸਾਰੇ ਉਹਦੀ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ ਪਹਿਲਾ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ ਉੱਥੇ-ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ ਸਾਡੇ ਕੋਲ 350 ਆਂਗਣਵੜੀ ਸੈਂਟਰ ਇਹੋ ਜੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ तकरीबन 7 ਕਰੋੜ ਰੁਪਈਆ ਜਿਹੜਾ ਸੀ ਆਂਗਣਵਾੜੀ ਸੈਂਟਰਾਂ ਦੀ 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ ਇਸ ਤੋਂ ਬਿਨਾ ਸਾਡੇ ਕੋਲ ਬਹੁਤ ਸਾਰੇ ਆਂਗਣਵਾੜੀ ਸੈਂਟਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਵਿੱਚ ਹਲੇ ਤੱਕ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਅੱਜ ਜੇ ਅਸੀਂ ਗੱਲ ਕਰੀਏ 2025 ਦੇ ਵਿੱਚ ਤਾਂ 50 ਸਾਲ ਹੋ ਗਏ ਜਿਹੜਾ ਆਈਸੀਡੀਐਸ ਪ੍ਰੋਗਰਾਮ ਸਾਡਾ ਚੱਲਦੇ ਨੂੰ 2 1975 ਚ ਇਹ ਸ਼ੁਰੂ ਹੋਇਆ ਸੀ ਪਰ ਹਲੇ ਤੱਕ ਇਹ ਹਾਲਾਤ ਸੀ ਕਿ ਹੈਗੇ ਵੀ ਆ ਕਿ ਜਿੱਥੇ ਅੰਗਣਵਾੜੀ ਸੈਂਟਰਾਂ ਦੇ ਵਿੱਚ ਪ੍ਰੋਪਰ ਟਾਇਲਟਸ ਨਹੀਂ ਹੈਗੇ ਅੰਗਣਵਾੜੀ ਸੈਂਟਰਾਂ ਦੇ ਵਿੱਚ ਪੀਣ ਵਾਲਾ ਪਾਣੀ ਵੀ ਨਹੀਂ ਪਹੁੰਚਿਆ ਸੋ ਪੀਣ ਵਾਲਾ ਪਾਣੀ ਪਹੁੰਚਾਉਣ ਲਈ ਅਸੀਂ 350 ਤਕਰੀਬਨ ਇਸ 53 ਇਹੋ ਜਿਹੇ ਆਂਗਣਵਾੜੀ ਸੈਂਟਰ ਆਇਡੈਂਟੀਫਾਈ ਕੀਤੇ ਜਿਨ੍ਹਾਂ ਨੂੰ ਅਸੀਂ 35 ਲੱਖ ਰੁਪਇਆ ਰੀਲੀਜ਼ ਕਰਨ ਜਾ ਰਹੇ ਹਾਂ ਇਸ ਤੋਂ ਬਿਨਾ 2162 ਨਵੇਂ ਟਾਇਲਟਸ ਚਾਈਲਡ ਫ੍ਰੈਂਡਲੀ ਟਾਇਲਟਸ ਜਿਹੜੇ ਆਂਗਣਵਾੜੀ ਸੈਂਟਰਾਂ 'ਚ ਬਣਾਏ ਜਾ ਰਹੇ ਨੇ ਉਹਦੇ ਲਈ ਵੀ ਪੰਜਾਬ ਸਰਕਾਰ ਤਕਰੀਬਨ 7 ਕਰੋੜ ਰੁਪਇਆ ਅਸੀਂ ਰੀਲੀਜ਼ ਕਰਨ ਜਾ ਰਹੇ ਹਾਂ ਸਿਰਫ ਇੱਥੇ ਹੀ ਬਸ ਨਹੀਂ ਅਸੀਂ ਆੰਗਣਵਾੜੀ ਸੈਂਟਰਾਂ ਦੇ ਵਿੱਚ ਹੁਣ ਤੱਕ ਜੋ ਦੇਖਿਆ ਗਿਆ ਕਿ ਉੱਥੇ ਫਰਨੀਚਰ ਦੀ ਵੀ ਘਾਟ ਪਈ ਗਈ ਬੱਚੇ ਹਲੇ ਤੱਕ ਸਾਡੇ ਜ਼ਿਆਦਾਤਰ ਦਰੀਆਂ ਦੇ ਉੱਪਰ ਹੀ ਬੈਠੇ ਹੁੰਦੇ ਆ ਸੋ ਹਰੇਕ ਆੰਗਣਵਾੜੀ ਸੈਂਟਰ ਦੇ ਵਿੱਚ ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਆ ਉਹਦੇ ਵਿੱਚ ਬਹੁਤ ਜਲਦ ਅਸੀਂ 21 ਕਰੋੜ ਰੁਪਈਆ ਜਿਹੜਾ ਆੰਗਣਵਾੜੀ ਸੈਂਟਰਾਂ ਨੂੰ ਦੇਣ ਜਾ ਰਹੇ ਆ ਤਾਂ ਕਿ 10000 ਪ੍ਰਤੀ ਸੈਂਟਰ ਦੇ ਹਿਸਾਬ ਨਾਲ ਉੱਥੇ ਫਰਨੀਚਰ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਉਹ ਪ੍ਰੋਵਾਈਡ ਕੀਤਾ ਜਾਵੇਗਾ ਆਉਣ ਵਾਲੇ ਮਹੀਨਿਆਂ ਦੇ ਵਿੱਚ ਇਸ ਤੋਂ ਬਿਨਾ ਅਸੀਂ ਇਹ ਦੇਖਿਆ ਵੀ ਜਿਹੜੇ ਆਂਗਣਵਾੜੀ ਸੈਂਟਰ ਇੱਥੋਂ ਤੱਕ ਕੰਪਲੀਟ ਕਰ ਗਏ ਜਿਦੇ ਵਿੱਚ ਕਿਚਨ ਵੀ ਹੈ ਪ੍ਰੋਪਰ ਟਾਇਲਟਸ ਵੀ ਨੇ ਜਿਨ੍ਹਾਂ ਦੇ ਵਿੱਚ ਅਸੀਂ ਜਿਹੜੀ ਬੇਸਿਕ ਗੱਲ ਕਰਦੇ ਹਾਂ ਵੀ ਬਾਲਾ ਪੇਂਟਿੰਗ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਬੱਚਿਆਂ ਨੂੰ ਜਿਹੜੀ ਮੈਂ ਪਹਿਲਾਂ ਵੀ ਗੱਲ ਕਰਦੀ ਹੁੰਨੀ ਕਿ ਬੱਚਿਆਂ ਨੂੰ ਅਸੀਂ ਕੋਈ ਕਿਤਾਬਾਂ ਦੇ ਜ਼ਰੀਏ ਜਾਂ ਕੋਈ ਡਾਂਟ ਕੇ ਇਸ ਤਰ੍ਹਾਂ ਨਹੀਂ ਪੜਾਉਣਾ ਉੱਥੇ ਮਾਹੌਲ ਹੀ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਜਾਵੇ ਕਿ ਉਹ ਦੇਖ ਕੇ ਹੀ ਬੱਚੇ ਸਿੱਖਣ ਖੇਡ ਕੇ ਹੀ ਸਿੱਖਣ ਸੋ ਸਾਰਾ ਕੁਝ ਕੰਪਲੀਸ਼ਨ ਤੋਂ ਬਾਅਦ ਅਸੀਂ ਸਕਸ਼ਮ ਆਂਗਣਵੜੀ ਸੈਂਟਰ ਦੋ ਜ਼ਿਲ੍ਹਿਆਂ ਦੇ ਵਿੱਚ ਮੋਗਾ ਤੇ ਫਿਰੋਜ਼ਪੁਰ ਜਿਨ੍ਹਾਂ ਨੂੰ ਅਸੀਂ ਐਸਪੀਰੇਸ਼ਨ ਡਿਸਟ੍ਰਿਕਟ ਮੰਨਦੇ ਹਾਂ 1 ਲੱਖ ਪਰ ਆਂਗਣਵੜੀ ਸੈਂਟਰ ਦੇਣ ਜਾ ਰਹੇ ਹਾਂ ਜਿਹਦੇ ਨਾਲ ਕਿ ਉਹਨਾਂ ਸੈਂਟਰਾਂ ਦੇ ਵਿੱਚ ਇੱਕ ਤਾਂ ਅਸੀਂ ਐਲਈਡੀ ਜਿਹਨੂੰ ਅਸੀਂ ਟੀਵੀ ਕਹਿ ਸਕਦੇ ਹਾਂ ਲਗਾਵਾਂਗੇ ਤੇ ਆਰਓ ਆਰਓ ਲਗਾਏ ਜਾਣਗੇ ਇਸ ਤੋਂ ਬਿਨਾ ਜਿਹੜਾ ਰਹਿੰਦਾ ਪੈਸਾ ਹੋਏਗਾ ਐਲਈਡੀ ਤੇ ਆਪਣੇ ਆਰਓ ਤੋਂ ਬਿਨਾ ਉਹਨਾਂ ਨੂੰ ਅਸੀਂ ਹੋਰ ਇਨਫਰਾਸਟ੍ਰਕਚਰ ਕੋਈ ਲਰਨਿੰਗ ਕਿਟਸ ਲਗਾਉਣੀਆਂ ਸੀਸੀਟੀਵੀ ਕੈਮਰੇ ਲਗਾਉਣੇ ਆ ਜਾਂ ਕੁਝ ਹੋਰ ਬੱਚਿਆਂ ਨੂੰ ਚਾਹੀਦਾ ਉਹਦੇ ਲਈ ਵੀ ਉਹ ਯੂਜ਼ ਕਰ ਸਕਦੇ ਆ ਸੋ ਇਹਦੇ ਪਿੱਛੇ ਕਨਸੈਪਟ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਵਧੀਆ ਨਿੱਘੇ ਮਾਹੌਲ ਦੇ ਵਿੱਚ ਲਰਨਿੰਗ ਮਟੀਰੀਅਲ ਮਿਲੇ ਇਸ ਤਰ੍ਹਾਂ ਦਾ ਮਿਲੇ ਕਿ ਬੱਚੇ ਖੇਡਦੇ-ਖੇਡਦੇ ਪੜਨ ਖੇਡਦੇ-ਖੇਡਦੇ ਸਿੱਖਣ ਕਿਉਂਕਿ ਇਸ ਤੋਂ ਪਹਿਲਾਂ ਜਿਵੇਂ ਅਸੀਂ ਗੱਲ ਕਰਦੇ ਸੀ ਕਿ ਪਲੇਵੇ ਸੈਂਟਰਾਂ ਨੂੰ ਅਸੀਂ ਐਕਸੈਪਟ ਇੱਕ ਸਰਟਨ ਲੈਵਲ ਤੱਕ ਹੀ ਕਰਾਂਗੇ ਕਿ ਉੱਥੇ ਕਿੰਨੀ ਸਪੇਸ ਹੈ ਕਿੰਨਾ ਖੇਡਣ ਨੂੰ ਜਗ੍ਹਾ ਹੈ ਉਸੇ ਤਰ੍ਹਾਂ ਹੀ ਅਸੀਂ ਆਂਗਣਵਾੜੀ ਸੈਂਟਰਾਂ ਨੂੰ ਉਥੇ ਟਾਇਲਟ ਹੈ ਕਿਚਨ ਹੈ ਉਥੇ ਜੜੀਆਂ ਕੰਧਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਪੇਂਟਿੰਗਸ ਹੈ ਕਿ ਜਿਹੜੇ ਬੱਚੇ ਉਹਨੂੰ ਦੇਖ ਕੇ ਸਿੱਖ ਰਹੇ ਆ ਉਥੇ ਖੇਡਣ ਲਈ ਅਸੀਂ ਪੋਸ਼ਣ ਵਾਟਕਾ ਵੀ ਜ਼ਰੂਰੀ ਕਰ ਰਹੇ ਆ ਕਿ ਉਥੇ ਇਸ ਤਰ੍ਹਾਂ ਦੀ ਬਾਗਿਚੀ ਜਿਹਦੇ ਵਿੱਚ ਕਿ ਪੌਦੇ ਲਗਾਏ ਜਾਣ ਫਰੂਟ ਲਗਾਏ ਜਾਣ ਤਾਂ ਕਿ ਬੱਚੇ ਉਹਨੂੰ ਦੇਖ ਕੇ ਸਿੱਖਣ ਤੇ ਪੋਸ਼ਣ ਦੇ ਪ੍ਰਤੀ ਅਸੀਂ ਆਪਣੀਆਂ ਗਰਭਵਤੀ ਤੇ ਲੈਕਟੇਟਿੰਗ ਮਦਰਸ ਆ ਜਿਹੜੇ ਉਹਨਾਂ ਨੂੰ ਅਸੀਂ ਜਾਣਕਾਰੀ ਦਈਏ ਸੋ ਇਹ ਬੇਸਿਕਲੀ ਜੇ ਅਸੀਂ ਕੁਲ ਮਿਲਾ ਲਈਏ ਤਾਂ ਤਕਰੀਬਨ 200 ਕਰੋੜ ਰੁਪਏ ਜੜੀ ਪੰਜਾਬ ਸਰਕਾਰ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਂਘਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਖਰਚੇਗੀ ਤੇ ਮੈਂ ਸਾਡੇ ਆਫੀਸਰ ਸਾਹਿਬਾਨ ਵੀ ਬੈਠੇ ਨੇ ਇਹਨਾਂ ਨੂੰ ਕਹਾਂਗੇ ਕਿ ਥੋੜਾ ਜਿਹਾ ਪੀਪੀਟੀ ਰਹੀ ਵੀ ਐਕਸਪਲੇਨ ਕਰ ਦੇਣ ਕਿ ਅਸੀਂ ਕੀ ਕਰਨ ਜਾ ਰਹੇ ਹਾਂ

Good morning, everyone. Thank you for all being here today. We extend a warm welcome to all the esteemed members of the press, other guests, and our colleagues. It's an honor to address today, and the purpose is to share the important updates on the enhancement of our infrastructure in Anganwadi centers of the state. The focus of this initiative is not just an on expanding infrastructure but also creating a sustainable, efficient infrastructure that improves public services to our community. We are sharing with you the upcoming milestones and the positive impact of these improvements will have on the public convenience, safety, and quality of life. I, uh, Sumantipka, Deputy Director, Department of Social Security, Women and Child child development on behalf of the department and our senior officers uh, sharing with you uh, the uh, infrastructure enhance enhancements that we are going to take in the anganwadi center in the current years as ma'am already said that we are also celebrating the golden jubilee of our icds program that integrated child development services has been started uh, in 1975 ਅਡਰ ਫਰਸਟ ਅੰਗਨਵਾੜੀ ਸੈਂਟਰ दैट ਵਾਸ ਇਨੋਗਰੇਟਡ ਇਨ ਮੈਸੂਰ ਇਨ ਤਾਮਿਲਨਾਡੂ ਐਂਡ ਇਨ ਪੰਜਾਬ ਨਮਾਪਾ ਹਿੰਦੀ ਆ ਪੰਜਾਬੀ ਚ ਕਰਲੀ ਰਹਾ ਹਾਂ ਔਰ ਪੰਜਾਬ ਦੇ ਵਿੱਚ ਜਿਹੜਾ ਸਾਡਾ ਪਹਿਲਾ ਅੰਗਨਵਾੜੀ ਸੈਂਟਰ ਸੀਗਾ ਇਹ ਨੂਰਪੁਰ ਬੇਦੀ ਬਲੌਕ ਡਿਸਟ੍ਰਿਕਟ ਰੋਪੜ ਦੇ ਵਿੱਚ ਸਟਾਰਟ ਹੋਇਆ ਸੀ 1975 1st ਅਕਤੂਬਰ 1975 ਤੇ ਅੱਜ ਸਾਨੂੰ 50 ਸਾਲ ਹੋ ਗਏ ਨੇ ਆਈਸੀਡੀਐਸ ਜਿਹੜੀਆਂ ਸਰਵਿਸਿਜ਼ ਨੂੰ ਸਟਾਰਟ ਹੋਇਆ ਨੂੰ ਤੋ ਇਹਦੇ ਵਿੱਚ ਪੰਜਾਬ ਗਵਰਨਮੈਂਟ ਸਾਡੀ ਜੋ ਕਰੰਟイヤー ਦੇ ਵਿੱਚ ਜੋ ਕੰਮ ਕਰ ਰਹੀ ਹੈ ਤੇ ਫਿਊਚਰ ਦੇ ਵਿੱਚ ਜੋ ਸਾਡੇ ਕੰਮ ਕਰਨ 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 ਵਾਲੇ ਹੋਣਗੇ ਉਹਨਾਂ ਦੇ ਮਾਰੇ ਮੈਂ ਅਪਡੇਟ ਕਰਾਂਗੀ ਇਹਦੇ ਵਿੱਚ ਸਾਡੀ ਸਟੇਟ ਗਵਰਨਮੈਂਟ ਦਾ ਵਿਜ਼ਨ ਹੈਗਾ ਕਿ ਆਂਗਣਵੜੀ ਸੈਂਟਰ ਨੂੰ ਇੱਕ ਬੈਟਰ ਜਿਹੜਾ ਇਨਫਰਾਸਟ੍ਰਕਚਰ ਹੈ ਬੁਨਿਆਦੀ ਢਾਂਚਾ ਜਿਹੜਾ ਦਿੱਤਾ ਜਾਏ ਨਾ ਕੇਵਲ ਬੁਨਿਆਦੀ ਢਾਂਚਾ ਬਲਕਿ ਉਹਦੇ ਅੰਦਰ ਉਹ ਜਿਹੜੀਆਂ ਸਾਡੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ ਜਿਵੇਂ ਕਿ ਫਰਨੀਚਰ ਹੋ ਗਿਆ LED ਹੋ ਗਿਆ ਜਿਵੇਂ ਕਿ ਮੈਮ ਆਲਰੇਡੀ ਦੱਸ ਚੁੱਕੇ ਨੇ ਆਰਓ ਸਿਸਟਮ ਹੋ ਗਿਆ ਪੋਸ਼ਨ ਵਰਟੀਕਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਗਵਰਨਮੈਂਟ ਕਮਿਟਮੈਂਟ ਹੈਗੀ ਉਹਨਾਂ ਦੀ ਕਿ ਅਸੀਂ ਇਹ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਅੰਗਣਵਾੜੀ ਸੈਂਟਰਸ ਨੂੰ ਦਵਾਂਗੇ ਅੰਗਣਵਾੜੀ ਸੈਂਟਰਸ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਜਿਵੇਂ ਮੈਮ ਨੇ ਆਲਰੇਡੀ ਕਿਹਾ ਕੇ 1150 1419 ਆਂਗਨਵਾੜੀ ਸੈਂਟਰ ਜਿਹੜੇ ਨੇ ਉਹ ਅੰਡਰ ਕੰਸਟਰਕਸ਼ਨ ਨੇ ਜਿਦੇ ਵਿੱਚੋਂ ਕੁਝ ਸਾਡੇ ਮੁਕੰਮਲ ਹੋ ਚੁੱਕੇ ਨੇ ਕੁਝ ਉਹ ਸਾਰੀ ਦੀਨੀ ਤੇ ਜਿਹੜੇ ਰਿਮੇਨਿੰਗ ਨੇ 400 ਸਾਡੇ ਬਹੁਤ ਜਲ ਜੜੇ ਉਹ ਸਟਾਰਟ ਹੋਣ ਵਾਲੇ ਨੇ ਇਸ ਤੋਂ ਇਲਾਵਾ ਕੁਝ ਹੋਰ ਸਕੀਮ ਵੀ ਨੇ ਜਿਨ੍ਹਾਂ ਦੇ ਅੰਡਰ ਆਂਗਨਵਾੜੀ ਸੈਂਟਰ ਜਿਹੜੇ ਨੇ ਉਹ ਬੰਦੇ ਨੇ ਜਿਵੇਂ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ ਡਿਸਟ੍ਰਿਕਟ ਮੀਨਰਲ ਫਾਊਂਡੇਸ਼ਨ ਫੰਡ ਹੋ ਗਿਆ ਪ੍ਰਧਾਨ ਮੰਤਰੀ ਅਨਸੂਤੀ ਜਾਤੀ ਗ੍ਰਾਮ ਉਦੇਸ਼ ਯੋਜਨਾ ਔਰ ਇਹ ਜਿਹੜੇ ਇਨਾ ਸਕੀਮ ਦੇ ਅੰਡਰ ਵੀ ਜਿਹੜੇ ਆਂਗਣਵਾੜੀ ਸੈਂਟਰਸ ਨੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਉਹ ਸਾਰੀਆਂ ਥੀਏ ਨੇ ਔਰ ਇਹਦੇ ਵਿੱਚ ਜਿਹੜੇ ਸਾਡੇ 151156 ਆਂਗਣਵਾੜੀ ਸੈਂਟਰ ਹੈਗੇ ਨੇ ਅਰਾਉਂਡ ਇੱਕ 138 ਕਰੋੜ ਕਰੋੜ ਦੀ ਜਿਹੜੀ ਇਹਨਾਂ ਦੀ ਕਾਸਟ ਹੈਗੀ ਹੈ ਤੇ ਅਪ੍ਰੋਕਸੀਮੇਟਲੀ ਜਿਹੜਾ 12 ਲੱਖ ਦਾ ਖਰਚਾ ਹੈਗਾ ਇੱਕ ਆਂਗਣਵਾੜੀ ਸੈਂਟਰ ਦੀ ਕੇਵਲ ਕੰਸਟਰਕਸ਼ਨ ਤੇ ਆਏਗਾ ਡਿਸਟ੍ਰਿਕਟ ਵਾਈਜ਼ ਜਿਹੜਾ ਬ੍ਰੇਕਅਪ ਹੈਗਾ ਸਾਡੀ ਆਲਰੇਡੀ ਪੀਪੀਟੀ ਦੇ ਵਿੱਚ ਹੈਗਾ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਨੰਬਰ ਆਫ ਜਿਹੜੇ ਆਂਗਣਵਾੜੀ ਸੈਂਟਰਸ ਨੇ ਉਹ ਬਣ ਰਹੇ ਨੇ ਅ ਕੁਝ ਆਂਗਣਵਾੜੀ ਸੈਂਟਰਸ ਦੇ ਵਿੱਚ 25% ਕੰਮ ਜਿਹੜਾ ਮੁਕੰਮਲ ਹੋ ਚੁੱਕਾ ਹੈ ਕਈਆਂ ਦੇ ਵਿੱਚ 50% ਹੈਗਾ ਕੁਝ ਜਿਹੜੇ ਸਾਡੇ ਨੀਅਰ ਅਬਾਊਟ ਕੰਪਲੀਸ਼ਨ ਨੇ ਜਿੱਥੇ 100% ਜਿਹੜਾ ਵਰਕ ਹੈਗਾ ਇਟ ਇਜ਼ ਅਬਾਊਟ ਟੂ ਕੰਪਲੀਟ ਇਨ ਦਾ ਨੈਕਸਟ ਮੰਥ ਅਪਗ੍ਰੇਡੇਸ਼ਨ ਦੀ ਗੱਲ ਕਰਦੇ ਆਂ ਤਾਂ ਜਿਵੇਂ ਕਿ ਮੈਮ ਨੇ ਆਲਰੇਡੀ ਕਿਹਾ ਕਿ ਅਸੀਂ 350 ਆਂਗਣਵਾੜੀ ਸੈਂਟਰ ਜਿਹੜੇ ਹੈਗੇ ਉਹਨਾਂ ਦੀ ਅਪਗ੍ਰੇਡੇਸ਼ਨ ਕਰ ਰਹੇ ਆਂ ਮੀਨਸ ਅ ਰਿਪੇਅਰ ਵਰਕ ਜਿਹੜੇ ਨੇ ਕੁਝ ਰਿਪੇਅਰ ਵਰਕਸ ਲੋਡਿੰਦੀਆਂ ਨੇ ਬਿਕੋਜ਼ ਆਂਗਣਵਾੜੀ ਸੈਂਟਰਸ ਵੀ ਹੈ ਕਈ ਬਿਲਡਿੰਗਸ ਜਿਹੜੀਆਂ ਪੁਰਾਣੀਆਂ ਨੇ ਤਾਂ ਉਹਨਾਂ ਦੀ ਰਿਪੇਅਰ ਵਰਕ ਦੇ ਵਾਸਤੇ ਸਰਕਾਰ ਜਿਹੜੀ ਹੈ 7 ਕਰੋੜ ਰੁਪਇਆ ਜਿਹੜਾ ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ ਇਹਦੇ ਵਿੱਚ ਅੰਗਰਵੜੀ ਰਿਪੇਅਰ ਦੇ ਨਾਲ ਨਾਲ ਜਿਹੜੀਆਂ ਹੋਰ ਬੁਨਿਆਦੀ ਸਹੂਲਤਾਂ ਨੇ ਅੰਗਰਵੜੀ ਸੈਂਟਰਸ ਦੇ ਵਿੱਚ ਬੱਚਿਆਂ ਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ ਐਸਪੀਰੇਸ਼ਨਲ ਸક્ષਮ ਅੰਗਰਵੜੀ ਸੈਂਟਰ ਦੀ ਗੱਲ ਕਰਦੇ ਆਂ ਤੇ ਇਹਦੇ ਵਿੱਚ ਸਰਕਾਰ ਦਾ ਜਿਹੜਾ ਟੀਚਾ ਹੈਗਾ ਕਿ ਇਸ ਸਾਲ ਦੇ ਵਿੱਚ ਮਿਨੀਮਮ ਜਿਹੜੇ 100 ਅੰਗਰਵੜੀ ਸੈਂਟਰ ਨੇ ਦੋ ਜ਼ਿਲ੍ਹਿਆਂ ਦੇ ਵਿੱਚ ਫਿਰੋਜ਼ਪੁਰ ਤੇ ਮੋਗਾ ਉਹਨਾਂ ਨੂੰ ਸક્ષਮ ਅੰਗਰਵੜੀ ਸੈਂਟਰ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਮਾਡਰਨ ਐਮਿਨਿਟੀਆਂ ਹੋਣਗੀਆਂ ਸਹੂਲਤਾਂ ਹੋਣਗੀਆਂ ਉਹ ਬੱਚਿਆਂ ਨੂੰ ਔਰ ਜਿਹੜੇ ਬੈਨੀਫਿਸ਼ੀਰੀ ਨੇ ਪ੍ਰੈਗਨੈਂਟ ਮਦਰ ਮਦਰ ਤੇ ਨਰਸਿੰਗ ਮਦਰਸ ਨੂੰ ਉਹਨਾਂ ਨੂੰ ਦਿੱਤੀਆਂ ਜਾਣੀਆਂ। ਜਿੱਤੇ ਵਿੱਚ ਰੇਨ ਹਰਵਸ ਸਿਸਟਮ ਹੋਏਗਾ, ਪੋਸ਼ਨ ਵਰਟੀਕਾ, ਫਰਨੀਚਰ, LED, RO ਯੂਨਿਟ ਹੋਏਗਾ। TCC ਮਟੀਰੀਅਲ ਫਰਨੀਚਰ ਐਂਡ ਜਿਹੜੀਆਂ ਬਾਲਾ ਵਰਕ ਹੈਗਾ ਆਂਗਣਵਾੜੀ ਸੈਂਟਰ ਦੇ ਵਿੱਚੋਂ ਕੀਤਾ ਜਾਏਗਾ। ਸੈਨੀਟੇਸ਼ਨ ਫੈਸਿਲਿਟੀਆਂ ਦੇ ਵਿੱਚ ਵੀ ਕਿ ਆਂਗਣਵਾੜੀ ਸੈਂਟਰ ਜਿੰਨਾ ਚਾ ਸਾਡੇ ਟਾਇਲਟਸ ਨਹੀਂ ਹੈਗੀਆਂ ਗਵਰਨਮੈਂਟ ਇਜ਼ ਕਮਿਟਿਡ ਕਿ ਅਸੀਂ ਸਾਰੇ ਆਂਗਣਵਾੜੀ ਸੈਂਟਰਸ ਦੇ ਵਿੱਚ ਜਿਹੜੀ ਹੈ ਟਾਇਲਟ ਫੈਸਿਲਿਟੀ ਐਂਡ ਜਿਹੜਾ ਟੈਪਡ ਵਾਟਰ ਹੈਗਾ ਉਹਦੀ ਸਪਲਾਈ ਕਰੀਏ ਜਿਹਦੇ ਵਿੱਚ ਗਰੰਟੀ ਅਰ ਦੇ ਵਿੱਚ ਅਸੀਂ 2162 ਦਾ ਟੀਚਰ ਰੱਖਿਆ 2162 ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜੀ ਟਾਇਲਟ ਦੀ ਨਵੀਂ ਕੰਸਟਰਕਸ਼ਨ ਕੀਤੀ ਜਾਏਗੀ ਤੇ 353 ਆਂਗਣਵਾੜੀ ਸੈਂਟਰ ਨੇ ਜਿੰਨਾਂ ਦੇ ਵਿੱਚ ਟੈਪਡ ਵਾਟਰ ਜਿਹੜੀ ਫੈਸਿਲਿਟੀ ਉਹ ਪ੍ਰੋਵਾਈਡ ਕੀਤੀ ਜਾਏਗੀ ਆਹ ਥਿਸ ਇਜ਼ ਅ ਬ੍ਰੇਕਡਾਊਨ ਹੈਗਾ 2162 ਆਂਗਣwadi ਸੈਂਟਰ ਜਿੱਨਾਂ ਚ ਅਸੀਂ ਟਾਇਲਟ ਦੀ ਫੈਸਿਲਿਟੀ ਪ੍ਰੋਵਾਈਡ ਕਰਨ ਜਾ ਰਹੇ ਹਾਂ ਇਸ ਤੋਂ ਇਲਾਵਾ ਆਂਗਣwadi ਸੈਂਟਰ ਦੇ ਵਿੱਚ ਫਰਨੀਚਰ ਆਲਰੇਡੀ ਡਿਸਕਸ ਹੋ ਚੁੱਕਾ ਕਿ ਫਰਨੀਚਰ ਦੀ ਜਿਹੜੀ ਹੈ ਕਾਟ ਹੈਗੀ ਉਹਨੂੰ ਪੂਰਾ ਕਰਨ ਦੇ ਵਾਸਤੇ ਇਸ ਸਾਲ ਦੇ ਵਿੱਚ 21800 ਕਿਆ 51 ਆਂਗਣwadi ਸੈਂਟਰਾਂ ਦੇ ਵਿੱਚ ਜਿਹੜਾ ਹੈਗਾ 20 ਕਰੋੜ ਰੁਪਇਆ ਜਿਹੜਾ ਰਿਲੀਜ਼ ਕੀਤਾ ਗਿਆ ਹੈਗਾ 2 ਫਰਨੀਚਰ ਦੇ ਵਾਸਤੇ ਜਿਹਦੇ ਵਿੱਚ ਅੰਗਨwadi ਸੈਂਟਰ ਤੇ ਬੱਚਿਆਂ ਲਈ ਚਾਈਲਡ ਫ੍ਰੈਂਡਲੀ ਚੇਅਰਸ ਟੇਬਲ ਅਲਮਿਰਾ ਮੈਟ੍ਰੀਸਿਸ ਵਗੈਰਾ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਜਾਣੀਆਂ ਤਾਂ ਤਾਂ ਜੋ ਜਿਹੜੇ ਬੱਚੇ ਨੇ ਅੰਗਨwadi ਸੈਂਟਰ ਵਿੱਚ ਆਉਂਦੇ ਨੇ ਉਹਨਾਂ ਨੂੰ ਅੱਛੀਆਂ ਜਿਹੜੀਆਂ ਸਹੂਲਤਾਂ ਉੱਥੇ ਦਿੱਤੀਆਂ ਜਾ ਸਕਣ ਇਸ ਤੋਂ ਇਲਾਵਾ ਜਿਹੜਾ ਸਾਡਾ ਟੋਟਲ ਪੰਜਾਬ ਦੇ ਵਿੱਚ 27314 ਅੰਗਨwadi ਸੈਂਟਰ ਨੇ ਸਾਡੇ ਬਾਕੀ ਆਂਗਣਵਾੜੀ ਸੈਂਟਰ ਦੇ ਵਿੱਚ ਵੀ ਜਿਹੜਾ ਪਲਾਨ ਹੈਗਾ ਉਹ ਅਪਰੂਵ ਹੋ ਗਿਆ ਹੋਇਆ ਸਾਡੇ ਸਾਰੇ ਆਂਗਣਵਾੜੀ ਸੈਂਟਰ ਦੇ ਫਰਨੀਚਰ ਵਾਸਤੇ ਔਰ ਉਹਦੇ ਵਾਸਤੇ ਵੀ ਜਿਹੜੇ ਫੰਡ ਨੇ ਉਹ ਜਲਦ ਜੜਿਓ ਰਿਲੀਜ਼ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ ਕੁਝ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਆਂਗਣਵਾੜੀ ਸੈਂਟਰ ਜਿਹੜੀਆਂ 1100 1400 19 ਬਿਲਡਿੰਗਸ ਤੋਂ ਬਿਨਾਂ ਵੀ ਬਣ ਰਹੇ ਨੇ ਜਿਵੇਂ ਪ੍ਰਧਾਨ ਮੰਤਰੀ ਅਦਰਸ਼ ਗ੍ਰਾਮ ਯੋਜਨਾ ਹੋਗੀ 19 ਆਂਗਣਵਾੜੀ ਸੈਂਟਰ ਇਸ ਸਕੀਮ ਦੇ ਅੰਡਰ ਅੰਡਰ ਕੰਸਟਰਕਸ਼ਨ ਦੇ ਵਿੱਚ ਨੇ ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜਨ ਵਿਕਾਸ ਕਾਰਜਕ੍ਰਮ ਹੈ ਜਿਹਦੇ ਅੰਡਰ 244 ਹੋਰ ਨਵੇਂ ਆਂਗਣਵਾੜੀ ਸੈਂਟਰ ਨੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬਣ ਰਹੇ ਨੇ ਨੈਕਸਟ ਅਸੀਂ ਕੁਝ ਜਿਹੜੇ ਸਾਡੇ ਆਂਗਣਵਾੜੀ ਸੈਂਟਰਸ ਕੰਪਲੀਟ ਹੋਏ ਨੇ ਰੀਸੈਂਟਲੀ ਉਹਨੀਆਂ ਕੁਝ ਫੋਟੋਗ੍ਰਾਫਸ ਨੇ ਆ ਮੈਂ ਰਿਕੁਐਸਟ ਕਰਾਂਗੀ ਕਿ ਉਹ ਕਾਈਂਡਲੀ ਸ਼ੇਅਰ ਕੀਤੀਆਂ ਜਾਣ ਇਦੇ ਵਿੱਚ ਜਿਵੇਂ ਆਂਗਣਵੜੀ ਸੈਂਟਰਾਂ ਦੀਆਂ ਦਿਵਾਰਾਂ ਦੇ ਉੱਪਰ ਜੋ ਅਸੀਂ ਮੈਸੇਜ ਲਿਖਾਏ ਨੇ ਜੋ ਫੋਟੋਗ੍ਰਾਫਸ ਨੇ ਇਹ ਇਸ ਤਰ੍ਹਾਂ ਨਾਲ ਕੀਤੇ ਗਏ ਨੇ ਤਾਂ ਕਿ ਬੱਚੇ ਜਿਵੇਂ ਤੁਸੀਂ ਦੇਖੋਗੇ ਗੁਰਮੁਖੀ ਦੇ ਅੱਖਰ ਦੇਖੋਗੇ ਆ ਏ ਬੀ ਸੀ ਲਿਖੀ ਹੋਈ ਆ ਇਹਨਾਂ ਨੂੰ ਦਿਵਾਰਾਂ ਨੂੰ ਦੇਖਦੇ-ਦੇਖ ਕੇ ਸਿੱਖਣ ਜਾਂਦੇ ਵਿੱਚ ਮੈਸੇਜੇਸ ਵੀ ਲਿਖੇ ਮਿਲਣਗੇ ਤੁਹਾਨੂੰ ਸੋ ਇਹ ਬਾਲਾ ਪੇਂਟਿੰਗ ਦੇ ਉੱਪਰ ਅਸੀਂ ਖਾਸ ਕਰਕੇ ਜ਼ੋਰ ਦਿੰਦਾ ਬਿਲਡਿੰਗ ਐਸ ਲਰਨਿੰਗ ਏਜੰਟ ਤਾਂ ਕਿ ਬਿਲਡਿੰਗ ਐਜ਼ ਅ ਲਰਨਿੰਗ ਹੈਲਪ ਆਪਾਂ ਨੂੰ ਯੂਜ਼ ਕਰੀਏ ਕਿ ਇੱਥੋਂ ਹੀ ਦੇਖ-ਦੇਖ ਕੇ ਬੱਚੇ ਸਿੱਖਣ ਇਹਦੇ ਤੇ ਜ਼ਿਆਦਾ ਸਟ्रेस ਦਿੱਤਾ ਗਿਆ ਸੋ ਕੱਲੇ ਕਮਰੇ ਵਿੱਚ ਜਿਹੜੇ ਚੱਲ ਰਹੇ ਸੀ ਆਂਗਣਵਾੜੀ ਸੈਂਟਰ ਉਹਨਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਅਪਗ੍ਰੇਡੇਸ਼ਨ ਦੇ ਵੱਲ ਲੈ ਕੇ ਜਾ ਰਹੇ ਹਾਂ ਜਿਹੜੇ 27512 ਦੇ ਸੈਂਟਰ ਹੈ ਤੁਹਾਡੇ ਉਸ ਟੋਟਲ ਕਿੰਨੇ ਸਿਰ ਤੇ ਬੱਚੇ ਆਦੇ ਟੋਟਲ ਕਿੰਨੇ ਬੱਚੇ ਇੱਥੇ ਆ ਰਹੇ ਨੇ ਦੇਖੋ ਜੀ ਇਹਦੇ ਵਿੱਚ ਥੋੜਾ ਜਿਹਾ ਇਹ ਹੋ ਜਾਂਦਾ ਹੈ ਕਿ ਕੁਝ ਸਾਲ ਪਹਿਲਾਂ ਦੇਵੇਂ ਇਹਨਾਂ ਨੇ ਕੁਝ ਸੈਂਟਰ ਸਾਡੇ ਸਕੂਲਾਂ ਦੇ ਵਿੱਚ انرੋਲ ਕਰ ਲਏ ਸੀ ਸਕੂਲਾਂ ਦੇ ਵਿੱਚ ਸਾਡੇ ਤਕਰੀਬਨ 10000 ਸੈਂਟਰ ਜਿਹੜੇ ਚੱਲ ਰਹੇ ਆ ਤਾਂ ਉਹਦੇ ਵਿੱਚ ਅਸੀਂ ਜੇ ਟੋਟਲ ਸਟਰੈਂਥ ਗਿਣੀਏ ਤਾਂ ਉਹ ਕਈ ਬੱਚੇ ਆਂਗਣਵਾੜੀ ਸੈਂਟਰਸ 'ਚ ਵੀ ਆਉਂਦੇ ਆ ਤੇ ਸਕੂਲਾਂ ਦੇ ਵਿੱਚ ਵੀ ਆਉਂਦੇ ਆ ਸੋ ਇਹ ਡਬਲ انرੋਲਮੈਂਟ ਕਈ ਵਾਰੀ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਜੇਕਰ ਅਸੀਂ ਕਹੀਏ ਕਿ ਬੱਚੇ ਸਕੂਲਾਂ 'ਚ ਨਹੀਂ ਜਾਂਦੇ ਜਾਂ ਸਕੂਲਾਂ 'ਚ انرੋਲ ਹੁੰਦੇ ਆ ਤਾਂ ਉਹ ਐਸਐਨਪੀ ਤੋਂ ਵਾਂਝੇ ਰਹਿ ਜਾਂਦੇ ਆ ਸੋ ਇੱਕ ਵੱਡੀ ਸਮੱਸਿਆ ਇਹ ਸਾਡੇ ਲਈ ਹੈ ਸੋ ਇਦੇ ਵਿੱਚ ਅਸੀਂ ਪਿਓਰਲੀ ਆਂਗਣਵੜੀ ਸੈਂਟਰਾਂ ਦੇ ਵਿੱਚ ਨਹੀਂ ਸਾਡੇ ਵਿੱਚ ਟੋਟਲ ਜਿਹੜੇ ਬੱਚੇ ਆ ਉਹ ਐਨਰੋਲ ਸਕੂਲਾਂ ਵਾਲੇ ਵੀ ਜਿਹੜੇ ਆਂਗਣਵੜੀ ਸੈਂਟਰਾਂ ਚੋਂ ਐਸਐਨਪੀ ਲੈ ਰਹੇ ਨੇ ਮਿੱਡਡੇ ਮੀਲ ਮਿੱਡੇ ਮੀਲ ਤੁਸੀਂ ਬੱਚਿਆਂ ਨੂੰ ਦੇ ਰਹੇ ਹੋਗੇ ਉੱਥੋਂ ਤੇਰੇ ਤੋਂ ਡਬਲ ਨਹੀਂ ਹੋਏਗਾ ਸਕੂਲਾਂ ਜਿਦੋਂ ਦਿਖਾ ਰਹੇ ਆ ਬੱਚੇ ਨੂੰ ਮਿੱਡੇ ਮੀਲ ਮਿਲ ਗਿਆ ਤੇ ਸੈਂਟਰ ਜੀ ਵੀ ਦਿਖਾ ਦਿਓ ਨਹੀਂ ਜੀ ਸਾਡੇ ਕੋਲ ਜਿਹੜੇ ਬੱਚੇ ਆ ਉਹ ਸਿਰਫ ਜਾਂ ਮਿੱਡੇ ਮੀਲ ਸਕੂਲ ਤੋਂ ਲੈਣਗੇ ਜਾਂ ਆਂਗਣਵੜੀ ਸੈਂਟਰ ਤੋਂ ਲੈਣਗੇ ਸਾਡੇ ਕੋਲ ਟੋਟਲ ਬੈਨੀਫਿਸ਼ੀਰੀ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਅੰਗਨਵਾਲੀ ਸੈਂਟਰਾਂ ਚ 16 ਲੱਖ ਬੈਨੀਫਿਸ਼ੀਰੀ ਸਾਡੇ ਕੋਲ ਨੇ ਜੀ ਮੈਡਮ ਸਹੀ ਮੇਸ਼ੇਂ ਆਪਾਸ ਤੇਨੋਂ ਲੈ ਕੇ ਮੈਸੇਜ ਜੇ ਸਵਾਲ ਉੱਠਦੇ ਨੇ ਕੋਈ ਕੁਕੀਨਾ ਫਸਸ ਚ ਖੜਾ ਵੀ ਕਰਦੇ ਆਂ ਜੀ ਲੇਕਿਨ ਉਹਦੇ ਦਰਾਂ ਮੈਕੈਨਿਜ਼ਮ ਕੀ ਤਿਆਰ ਕੀਤਾ ਕਿਉਂਕਿ ਕੋਈ ਸੇਜ ਚ ਕਿਸੇ ਦੀ ਗੱਲ ਹੋਵੇ ਕੋਈ ਮਿੱਟੀ ਮਿਲ ਕੋਈ ਸਮਾਨ ਦੀ ਗੱਲ ਹੋਵੇ ਉਹ ਜਦੋਂ ਵੀ ਹੁੰਦੀ ਹੈ ਉਸੇ ਦਾ ਮੈਕੈਨਿਜ਼ਮ ਕੀ ਤਿਆਰ ਕੀਤਾ ਤਾਂ ਕਿ ਬਿਲਕੁਲ ਇਸ ਤਰ੍ਹਾਂ ਹੀ ਅ ਅਸੀਂ ਇਸ ਤੋਂ ਪਹਿਲਾਂ ਵੀ ਕਿਉਂਕਿ ਐਸ ਐਨ ਪੀ ਦੀ ਗੱਲ ਹੋ ਰਹੀ ਆ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਟਰਾਂਸਪੇਰੈਂਸੀ ਵਾਲਾ ਸਿਸਟਮ ਹੀ ਚਲਾਇਆ ਸੀ ਮਾਰਕਫੈਟ ਤੋਂ ਅਸੀਂ ਜਿਹੜਾ ਐਸ ਐਨ ਪੀ ਪ੍ਰੋਵਾਈਡ ਕਰ ਰਹੇ ਹਾਂ ਪੂਰਾ ਪੈਕੇਟਡ ਹੁੰਦਾ ਔਰ ਜੋ ਟੇਕ ਹੋਮ ਰਾਸ਼ਨ ਜਿਹੜਾ ਅਸੀਂ ਬੱਚਿਆਂ ਨੂੰ ਘਰਾਂ 'ਚ ਦਿੰਨੇ ਆ ਜਾਂ ਮਾਵਾਂ ਨੂੰ ਦਿੰਦੇ ਉਹ 15 ਦਿਨ ਦੀ ਪੈਕੇਜ ਹੁੰਦੀ ਹੈ ਔਰ ਬਾਕੀ ਵੀ ਸਾਰਾ ਪੈਕੇਟ ਦੇ ਵਿੱਚ ਹੀ ਆਉਂਦਾ ਕੋਈ ਅਸੀਂ ਖੁੱਲਾ ਰਾਸ਼ਨ ਪੂਰਨ ਤੌਰ ਤੇ ਬੰਦ ਕੀਤਾ ਗਿਆ ਤਾਂ ਕਿ ਉਹਦੇ ਕੋਈ ਮਿਸਯੂਜ਼ ਨਾ ਹੋਵੇ। ਬਾਕੀ ਟਰਾਂਸਪੇਰੈਂਸੀ ਲਈ ਅਸੀਂ ਪੂਰੇ ਮੈਜਰਸ ਉੱਪਰ ਸਾਰੀ ਡੇਟਸ ਮੈਨੂਫੈਕਚਰ ਡੇਟ, ਐਕਸਪਾਇਰੀ ਡੇਟ ਅਸੀਂ ਸੀਡੀਪੀਓ ਤੋਂ ਲੈ ਕੇ ਆਂਗਣਵਾੜੀ ਸੈਂਟਰ ਤੱਕ ਕਿੰਨੇ ਟਾਈਮ ਚ ਡਿਲੀਵਰ ਹੋਣਾ ਸਾਰੇ ਦਿਨ ਫੈਕਸ ਕੀਤੇ ਹੋਏ ਆ ਤਾਂ ਕਿ ਕੋਈ ਵੀ ਚੀਜ਼ ਐਕਸਪਾਇਰੀ ਵਾਲੀ ਬੈਨੀਫਿਸ਼ੀਅਰੀ ਤੱਕ ਨਾ ਪਹੁੰਚੇ ਔਰ ਉਹਨੂੰ ਹੋਰ ਜ਼ਿਆਦਾ ਕਿਉਂਕਿ ਪ੍ਰੋਬਲਮ ਜਿੱਤੇ ਜਿੱਤੇ ਆਉਂਦੀਆਂ ਸੀ ਉਹਨੂੰ ਸੌਰਟ ਆਊਟ ਕਰਨ ਲਈ ਨਵੇਂ ਹੱਲ ਵੀ ਲੱਭੇ ਆ। ਉਸ ਤੋਂ ਬਾਅਦ ਅਸੀਂ ਉਹਦੀ ਪੈਕਿੰਗ ਨੂੰ ਵੀ ਜਿਹੜਾ ਟਰਾਂਸਪੇਰੈਂਟ ਕਰ ਦਿੱਤਾ ਤਾਂ ਕਿ ਜਿਹੜਾ ਖਾਣਾ ਹੈ ਉਹ ਬਾਹਰੋਂ ਹੀ ਦਿਖੇ ਤੇ ਕੋਈ ਵੀ ਇਸ ਤਰ੍ਹਾਂ ਦਾ ਨਾ ਹੋਵੇ ਕਿ ਕੋਈ ਕਿਸੇ ਤਰ੍ਹਾਂ ਦਾ ਖਰਾਬ ਖਾਣਾ ਬੱਚੇ ਤੱਕ ਪਹੁੰਚੇ ਜਿਹੜਾ 16 ਲੱਖ ਰੁਪਏ ਚ ਕਿੰਨੇ ਕੁ ਡਬਲ ਬੈਨੇਫਿਸ਼ਰੀ ਜਿਹੜੇ ਦੋਨੋਂ ਬਸ ਰਹਿ ਉਸ ਵੀ ਦੇਖੋ ਜੀ ਕੋਈ ਡਬਲ ਬੈਨੇਫਿਸ਼ਰੀ ਨਹੀਂ ਹੈ ਬੈਨੇਫਿਸ਼ਰੀ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਬੱਚੇ ਜਿਹੜੇ ਪੜ੍ਹਦੇ ਸਕੂਲ 'ਚ ਹੈ ਔਰ ਐਸਐਨਪੀ ਇਧਰੋਂ ਲੈ ਰਹੇ ਹੈ ਸੋ ਇਹ ਜਿਹੜੇ ਆਂਗਣਵਾਲੀ ਸੈਂਟਰ ਸਾਡੇ ਸਕੂਲਾਂ ਚ ਬਣੇ ਹੋਏ ਨੇ ਉਹਦੇ ਵਿੱਚ ਇਹ ਹੈ ਕਿ ਬੱਚੇ ਜਿਵੇਂ ਫਰਸਟ ਕਲਾਸ ਜਿਹੜੀ ਉਹ ਸਕੂਲ ਦੀ ਚ ਚਲੇ ਗਏ ਔਰ ਖਾਣਾ ਇੱਥੋਂ ਲੈ ਰਹੇ ਨੇ ਕਿੰਨੇ ਇਨਕਰੀਸ ਹੋਏ ਮੈਮ ਪਿਛਲੇ ਘੱਟੇ ਕਿਵਲੇ ਬੱਚੇ ਕਿੰਨਾ ਤੇ ਇਨਕਰੀਸ ਹੋਏ ਅ ਐਗਜੈਕਟ ਡਾਟਾ ਨਹੀਂ ਮੈਂ ਕਹਿ ਸਕਦੀ ਕਿਉਂਕਿ ਬੱਚੇ ਤਾਂ ਪੋਪੂਲੇਸ਼ਨ ਦੇ ਹਿਸਾਬ ਨਾਲ ਜਿੰਨੇ ਵੀ ਹੈ ਉਹ ਆਉਣੇ ਹੀ ਆ ਔਰ ਸਾਰੇ ਬੱਚੇ ਆਂਗਣਵਾਲੀ ਸਨ ਰੋ ਪਾਈ ਕਿ ਕਿੰਨੇ 15% 20% ਹਾਸਲ ਦਾ ਵਧੇ ਵੀ ਨਹੀਂ ਨਹੀਂ ਬਿਲਕੁਲ ਜੀ ਜਦੋਂ ਮੈਂ ਇਹ ਕਹਿੰਦੀ ਕਿ ਬੱਚਿਆਂ ਦਾ ਪਾਪੂਲੇਸ਼ਨ ਦੇ ਹਿਸਾਬ ਨਾਲ ਹਰ ਵਾਰ ਕਿਉਂਕਿ ਇਹ ਡਾਇਨਾਮਿਕ ਡਾਟਾ ਕੋਈ ਸਟੈਟਿਕ ਨਹੀਂ ਹੈ ਕਿ ਅੱਪ ਕਹ ਲਈਏ 16 ਲੱਖ ਇਸ ਟਾਈਮ ਜੋ ਕਰੰਟ ਹੈ ਸਾਡੇ ਕੋਲੇ ਬੈਨੀਫਿਸ਼ੀਰੀ ਹੈਗੇ ਸੈਂਟਰ ਬਣਾ ਰਹੇ ਉਹਦੇ ਨਾਲ ਅਪਲਾਈਮੈਂਟ ਜਨਰੇਸ਼ਨ ਕਿੰਨੀ ਹੋਏਗੀ ਨਵੇਂ ਸੈਂਟਰ ਦਾ ਮੇਨ ਮਕਸਦ ਇਹ ਸੀਗਾ ਕਿ ਸਾਡੇ ਕੋਲ ਬਹੁਤ ਸਾਰੇ ਆਂਗਣਵਾੜੀ ਸੈਂਟਰਾਂ ਦੇ ਉੱਪਰ ਕੰਜੈਸ਼ਨ ਹੋ ਰਹੀ ਸੀ ਕਿ ਦੋ ਦੋ ਤਿੰਨ ਤਿੰਨ ਸੈਂਟਰ ਇੱਕ ਜਗ੍ਹਾ ਤੇ ਚੱਲ ਰਹੇ ਸੀ ਉਹਦੇ ਵਿੱਚ ਬੱਚੇ ਵੀ ਜ਼ਿਆਦਾ ਆ ਰਹੇ ਸੀ ਜਿਵੇਂ ਆਂਗਣਵਾੜੀ ਵਰਕਰਸ ਵੀ ਦੋ ਦੋ ਤਿੰਨ ਤਿੰਨ ਸੋ ਸਾਰੀ ਕੰਜੈਸ਼ਨ ਨੂੰ ਘੱਟ ਕਰਨ ਦੇ ਲਈ ਪ੍ਰੋਪਰ ਤਰੀਕੇ ਦੇ ਨਾਲ ਸਹੀ এনवायरमेंट ਚ ਬੱਚੇ ਦੀ ਦੇਖਭਾਲ ਹੋਵੇ ਇਸ ਕਰਕੇ ਇਹਨਾਂ ਨੂੰ ਵਿਧਾਇਆ ਜਾ ਰਿਹਾ ਹੈ ਬਾਕੀ ਅਸੀਂ এমਪਲాయਮੈਂਟ ਜਨਰੇਸ਼ਨ ਦੀ ਤੁਸੀਂ ਗੱਲ ਕੀਤੀ ਹੈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 3000 ਹੋਰ ਆਂਗਣਵੜੀ ਵਰਕਰਸ ਤੇ ਹੈਲਪਰ ਭਰਤੀ ਕਰਨਗੇ ਜਿਹੜੇ ਸੈਂਟਰ ਤੋਂ ਬਣ ਗਏ ਉਸ ਤੋਂ ਬਾਅਦ ਸਕੂਲਾਂ ਚੱਲ ਵਾਲੇ ਸੈਂਟਰ ਉਧਰ ਸ਼ਿਫਟ ਕਰ ਦਿੱਤੇ ਜਾਣਗੇ ਨਹੀਂ ਜੀ ਸਕੂਲਾਂ ਵਾਲੇ ਸੈਂਟਰ ਇੱਕ ਪਾਲਿਸੀ ਅਧੀਨ ਲੈ ਕੇ ਆਂਦੇ ਗਏ ਸੀਗੇ ਇਹਨਾਂ ਨੂੰ ਹਲੇ ਅਸੀਂ ਸ਼ਿਫਟ ਨਹੀਂ ਕਰਨ ਜਾ ਰਹੇ ਹਲੇ ਜਿਹੜੇ ਸਾਡੇ ਸਟੈਂਡਲੋਨ ਆਂਗਣਵੜੀ ਸੈਂਟਰ ਹੈ ਜਿੱਥੇ ਕੰਜੈਸਚਨ ਹੈ ਜਾਂ ਸਾਨੂੰ ਲੱਗਦਾ ਕਿ ਸਕੂਲ ਦੇ ਵਿੱਚ ਕੋਈ ਸੈਂਟਰ ਬਣਿਆ ਤੇ ਉਹਦੇ ਵਿੱਚ ਬੱਚੇ ਜਿਹੜੇ ਉਹ ਇੰਨੇ ਜ਼ਿਆਦਾ ਵੱਧ ਗਏ ਵੀ ਉਹ ਪ੍ਰੋਪਰ ਉਹਨਾਂ ਦੀ ਸਿਟਿੰਗ ਨਹੀਂ ਹੈ ਉਹਨਾਂ ਚੀਜ਼ਾਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚੇ ਨਵੇਂ ਸੈਂਟਰਾਂ 'ਚ ਲੈ ਕੇ ਕਿਉਂਕਿ ਜਿਹੜਾ ਨਵਾਂ ਵਾਇਰਸ ਆਇਆ ਐ ਐਚਐਮਵੀਓ ਨੂੰ ਲੈ ਕੇ ਵੀ ਕਾਫੀ ਚੈਸ਼ੀ ਜੀ ਹੈ ਕੁਝ ਡਾਇਰੈਕਸ਼ਨ ਜਾਰੀ ਕੀਤੀ ਹੈ ਬੱਚਿਆਂ ਨੂੰ ਕਿ ਕਿਸ ਤਰ੍ਹਾਂ ਉਹਦੇ ਪ੍ਰੋਪਰ ਅਸੀਂ ਕਰ ਵੀ ਕਾਫੀ ਉੱਥੇ ਜਗ੍ਹਾ ਹੈ ਨਹੀਂ ਹੈ ਨਵੇਂ ਤੁਸੀਂ ਨਹੀਂ ਬਣਾ ਰਹੇ ਨਾ ਬਿਲਕੁਲ ਜੀ ਬਿਲਕੁਲ ਔਰ ਜਿੱਥੋਂ ਵੀ ਕੋਈ ਕਿਉਂਕਿ ਵਾਇਰਸ ਹਰ ਸਾਲ ਕੋਈ ਨਾ ਕੋਈ ਨਵੇਂ ਆਉਂਦੇ ਰਹਿੰਦੇ ਕੋਈ ਨਵੀਂ ਗੱਲ ਨਹੀਂ ਹੈ ਬੇਸਿਕਲੀ ਤਾਂ ਇਹੀ ਹੁੰਦਾ ਕਿ ਬੱਚਿਆਂ ਨੂੰ ਪ੍ਰੋਟੈਕਸ਼ਨ ਲਈ ਅਸੀਂ ਬੱਚਿਆਂ ਨੂੰ ਮਾਸਕ ਨਹੀਂ ਕਹਿ ਸਕਦੇ ਪਰ ਹੈਂਡ ਵਾਸ਼ਿੰਗ ਕਰਨੀ ਜਾਂ ਬੱਚਿਆਂ ਨੂੰ ਸਾਫ ਸਫਾਈ ਚ ਰਹਿਣਾ ਇਹ ਸਾਡੇ ਰੂਟੀਨ ਦੇ ਪ੍ਰੋਸੀਜਰ ਹੈ ਜਿਨੂੰ ਅਸੀਂ ਕਮਿਊਨਿਟੀ ਬੇਸਡ ਇਵੈਂਟਸ ਕਹਿੰਦੇ ਆ ਸੋ ਹਰ ਬੁੱਧਵਾਰ ਤੇ ਬੁੱਧਵਾਰ ਇਸ ਤਰ੍ਹਾਂ ਦੇ ਇਵੈਂਟਸ ਅੰਗਨwadi ਸੈਂਟਰ ਚ ਕਰਾਏ ਜਾਂਦੇ ਆ ਮੈਡਮ ਤੁਸੀਂ ਨਾਮੇ ਜਿਹੜੇ ਗਰਭੀ ਬੱਚਾ ਜਿਹੜਾ ਤੁਸੀਂ ਮੀਲ ਦਿੰਨੇ ਹੋ ਉਹਨਾਂ 8 ਤੱਕ ਦੇ 8 ਤੱਕ ਦਾ ਮੀਲ ਦਿੱਤਾ ਜਾਂਦਾ ਇਹ ਵੀ ਬਤਾਉਣ ਦੀ ਤੁਸੀਂ ਗੱਲਬਾਤ ਵੀ ਸਹੀ ਕਿਉਂਕਿ 8 ਤੱਕ ਦੇ ਵਿੱਚ ਜਿਹੜਾ ਫੂਡ ਦਿੱਤਾ ਜਾਂਦਾ ਉਹਦੀ ਕੈਲੋਰੀ ਉਹਦੀ ਪੋਸਟਿਕ ਨਾ ਕੋਈ ਸਵਾਲ ਉੱਠਿਆ ਪਿਛਲੇ ਸਭ ਦੇ ਵਿੱਚ ਪ੍ਰੋਟੈਸਟ ਵੀ ਹੋਈ ਸੀ ਮੈਂ ਮੈਂ ਬਿਲਕੁਲ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਆ ਔਰ ਇਹ ਸੈਂਟਰ ਗਵਰਨਮੈਂਟ ਦੇ ਪ੍ਰੋਵੀਜ਼ਨ ਦੇ ਅੰਡਰ ਹੈ ਇਸ ਤੋਂ ਪਹਿਲਾਂ 2 ਮਹੀਨੇ ਪਹਿਲਾਂ ਜੋ ਸੈਂਟਰ ਦੇ ਨਾਲ ਮੀਟਿੰਗ ਹੋਈ ਸੀ ਸਪੈਸ਼ਲੀ ਮੈਂ ਹੀ ਪੰਜਾਬ ਵਿੱਚ ਉਹ ਇਹ ਗੱਲ ਉਠਾਈ ਸੀ ਕਿ ਬੱਚਿਆਂ ਦੇ ਲਈ ਜਿਹੜਾ 8 ਰੁਪਏ ਤੋਂ ਵਧਾ ਕੇ ਜਿਹੜਾ ਇਹ ਕੋਸਟ ਨੋਰਮ ਹੈ ਇਹ ਵਧਾ ਦਿੱਤੇ ਜਾਣ ਤਾਂ ਕਿ ਅਸੀਂ ਬੱਚਿਆਂ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਪੌਸ਼ਟਿਕ ਹਾਰ ਦੇ ਸਕੀਏ ਔਰ ਮੈਨੂੰ ਲੱਗਦਾ ਕਿ बार-बार ਕਹਿਣ ਤੇ ਅਸੀਂ ਦੁਬਾਰਾ ਵੀ ਉਠਾਵਾਂਗੇ ਇਸ ਚੀਜ਼ ਨੂੰ ਅਸੀਂ ਕਰਨ ਚ ਮੈਨੂੰ ਲੱਗਦਾ ਕਿ ਸਫਲ ਹੋ ਜਾਵਾਂਗੇ ਮੈਨੂੰ ਆਮ ਨੌਮੀ ਸੈਂਟਰ ਵਿੱਚ ਫਰਨੀਚਰ ਦੀ ਕੀ ਪੋਜੀਸ਼ਨ ਆ ਆਮ ਤੌਰ ਤੇ ਦੇਖਿਆ ਜਾਂਦਾ ਕਿ ਬੱਚੇ ਥੱਲੇ ਬੈਠਦੇ ਨੇ ਹੁਣ ਕਿਉਂ ਤੁਸੀਂ ਸੀਟਿੰਗ ਪ੍ਰਾਨ ਕੁਝ ਬਣਾਇਆ ਹੈ ਜੀ ਕੋਈ ਟੇਬਲ ਕੁਰਸੀਆਂ ਕੁਝ ਦਿੱਤੀਆਂ ਨੇ ਬਿਲਕੁਲ ਜੀ ਮੈਂ ਇਹੀ ਦੱਸਣ ਲਈ ਕਿ ਅਸੀਂ 10000 ਪਰੰਗਨવાડી ਸੈਂਟਰ ਦੇਣ ਜਾ ਰਹੇ ਹਾਂ ਇਹ ਹੀ ਸਭ ਕੁਝ ਦੇਖ ਕੇ ਕਿ ਬੱਚੇ ਹਲੇ ਤੱਕ ਕਿ 50 ਸਾਲ ਦੀ ਗੱਲ ਕਰਦੇ ਆ 골ਡਨ ਚੁਪਲੀ ਦੀ ਗੱਲ ਕਰਦੇ ਆ ਪਰ ਬੱਚਿਆਂ ਨੂੰ ਹਲੇ ਤੱਕ ਕੁਰਸੀ ਮੇਜ਼ ਤੱਕ ਅਸੀਂ ਪਹੁੰਚੇ ਨਹੀਂ ਸੋ 21 ਕਰੋੜ ਰੁਪਏ ਜਿਹੜਾ ਇਸੇ ਪਰਪਸ ਲਈ ਅਸੀਂ ਰੀਲੀਜ਼ ਕਰਨ ਜਾ ਰਹੇ ਹਾਂ ਉਹਦੇ ਕਾਫੀ ਜ਼ਿਆਦਾ ਹੁੰਦੀ ਹੈ ਗਿਣਤੀ ਕਿਈ ਜਗ੍ਹਾ ਹੁੰਦੀ ਤੇ ਜਿਹੜੇ ਨਿਊ ਬਣਾ ਰਹੇ ਉਹਦੇ ਕੋਈ ਇਹੋ ਜਿਹਾ ਪ੍ਰੋਵੀਜ਼ਨ ਹੈ ਕਿ ਰੂਮ ਜਿਹੜੇ ਨਿਊ ਜ਼ਿਆਦਾ ਇੱਕ ਤੋਂ ਵੱਧ ਕਿਤੇ ਆ ਜਿਹੜਾ ਆਂਗਣਵਾੜੀ ਸੈਂਟਰ ਦਾ ਇੱਕ ਪ੍ਰੋਪਰ ਮਾਡਲ ਹੁੰਦਾ ਜਿਹਦੇ ਹਿਸਾਬ ਨਾਲ ਉਹ ਬਣਾਉਣਾ ਹੈ ਪ੍ਰੋਪਰ ਡਾਈਮੈਂਸ਼ਨਸ ਉਹਦੇ ਵਿੱਚ ਕਿਚਨ ਉਹਦੇ ਬਾਹਰ ਬਾਥਰੂਮ ਤੇ ਇੱਕ ਪੋਰਸ਼ਨ ਵਾਟਿਕਾ ਸੋ ਉਹ ਜੋ ਪ੍ਰੋਪਰ ਡਿਜ਼ਾਈਨ ਬਣ ਕੇ ਆਇਆ ਉਸ ਦੇ ਹਿਸਾਬ ਨਾਲ ਹੀ ਬਣਾਵਾਂਗੇ ਪਰ ਇਹ ਕਿ ਬੱਚਿਆਂ ਦੀ ਜਿਹੜੀ ਗਿਣਤੀ ਹੈ ਉਹਨੂੰ ਘਟਾਉਣ ਵਾਸਤੇ ਹੀ ਅਸੀਂ ਜ਼ਿਆਦਾ ਆਂਗਣਵਾੜੀ ਸੈਂਟਰ ਬਣਾ ਰਹੇ ਹਾਂ ਕਿ ਇਹਦੇ 8 ਰੁਪਏ ਜਿਹੜੇ ਤੁਸੀਂ ਕਹਿੰਦੇ ਗਵਰਨਮੈਂਟ ਆਫ ਇੰਡੀਆ ਵੱਲੋਂ ਦਿੱਤੇ ਜਾਂਦੇ ਨੇ। ਸਟੇਟ ਗਵਰਨਮੈਂਟ ਵੀ ਕੁਝ ਐਪਲੀਕੇਸ਼ਨ ਕੰਟਰੀਬਿਊਟ ਕਰ ਸਕਦੀ ਹੈ। ਇਹ ਕਰ ਸਕਦੇ ਆ ਜੀ ਪਰ ਜਿਵੇਂ ਪੂਰੇ ਇੰਡੀਆ ਦੇ ਵਿੱਚ ਜੋ ਪ੍ਰੋਗਰਾਮ ਚੱਲ ਰਿਹਾ ਉਹਦੇ ਵਿੱਚ ਅਮੈਂਡਮੈਂਟ ਕਰਨੀ ਉਹ ਵੀ ਥੋੜਾ ਲੰਬਾ ਪ੍ਰੋਸੀਜਰ ਹੋ ਸਕਦਾ ਹੈ ਪਰ ਅਸੀਂ ਹਰ ਪਾਸਿਓਂ ਕੋਸ਼ਿਸ਼ ਕਰਾਂਗੇ ਕਿ ਸਾਡੇ ਬੱਚਿਆਂ ਨੂੰ ਵਧੀਆ ਹਰ ਜੀਐਮ ਸਾਹਿਬ ਨੇ ਗਿਆਨ ਦੇ ਕੇ ਸਾਲ ਬਣਾਗੇ। ਮਾੜਾ ਮਾਣ ਦੇ ਗਿਆਤ ਕਾ ਫਲ ਦਵਾਵਾਂਗੇ ਜੀ ਫਲ ਦੇਣ ਦੀ ਗੱਲ ਕੀਤੀ ਗਈ ਸੀ ਹਾਂ ਉਹ ਥੋੜਾ ਤੁਸੀਂ ਕਨਫਿਊਜ਼ ਕਰ ਜਾਂਦੇ ਹੋ ਜਿਹੜਾ ਫਲ ਦੇਣ ਦੀ ਗੱਲ ਹੈ ਉਹ ਮਿਡ-ਡੇ ਮੀਲ ਚ ਆਉਂਦਾ ਕਿਉਂਕਿ ਉੱਥੇ ਖਾਣਾ ਵਗੈਰਾ ਪ੍ਰੋਪਰ ਬਣਾ ਕੇ ਸਾਡਾ ਜਿਹੜਾ ਅਸੀਂ ਦਿੰਨੇ ਸਪਲੀਮੈਂਟਰੀ ਨਿਊਟ੍ਰੀਸ਼ਨ ਮਤਲਬ ਬੱਚੇ ਨੂੰ ਅਸੀਂ ਖਾਣਾ ਨਹੀਂ ਦੇ ਰਹੇ ਅਸੀਂ ਜੋ ਉਹਦੇ ਵਿੱਚ ਨਿਊਟ੍ਰੀਸ਼ਨ ਦੀ ਘਾਟ ਹੈ ਉਹਨੂੰ ਪੂਰਾ ਕਰਨ ਦੇ ਲਈ ਸਪਲੀਮੈਂਟਸ ਦਿੰਨੇ ਆ ਜਿਵੇਂ ਕਹਿ ਲਓ ਆਇਰਨ ਦੇਤਾ ਪ੍ਰੋਟੀਨ ਦੇਤਾ ਸੋ ਉਹ ਮੋਢਲੇ 6 ਸਾਲਾਂ ਦੇ ਵਿੱਚ ਆਂਗਣਵੜੀ ਸੈਂਟਰਾਂ 'ਚ ਐਸਐਨਪੀ ਦਿੱਤਾ ਜਾਂਦਾ ਹੈ। 8 ਰੁਪਏ 'ਚ ਕੀ ਪੂਰਾ ਹੈ ਦੋ ਰੁਪਏ ਦੀ ਰੋਟੀ ਇਹਦੇ 'ਚ ਐਡੀਸ਼ਨਲ ਹੈ ਨਹੀਂ ਤੁਸੀਂ ਸਾਡੇ ਆਂਗਣਵੜੀ ਸੈਂਟਰਾਂ 'ਚ ਜਾ ਕੇ ਦੇਖਿਓ ਵੀ ਅਸੀਂ ਕੀ ਕੁਝ ਦਿੰਨੇ ਆ ਪਰਸੋਂ ਮੈਂ ਵੀ ਜਾ ਕੇ ਆਈ ਸੀ ਉੱਥੇ ਦਲੀਆ ਖਿਚੜੀ ਪੰਜੀਰੀ ਨਹੀਂ ਬਿਲਕੁਲ ਬਿਲਕੁਲ ਮਹਿੰਗਾਈ ਦੇ ਦੌਰ ਦੇ ਵਿੱਚ 8 ਰੁਪਏ ਦੇ ਵਿੱਚ ਉਨੀ ਨਿਊਟ੍ਰੀਸ਼ਨ ਦੇਣਾ ਪੋਸੀਬਲ ਨਹੀਂ ਹੈ ਤਾਂ ਹੀ ਅਸੀਂ ਇਹ ਮੰਗ ਜਿਹੜੀ ਵਾਰ-ਵਾਰ ਉਠਾ ਰਹੇ ਆ। ਔਰ ਮੈਂ ਵੀ ਕਹਿਨੀ ਹੈ ਕਿ ਅਸੀਂ ਸਫਲ ਹੋ ਜਾਵਾਂਗੇ ਜਿਸ ਦਿਨ ਮੰਗਾ ਤੋ ਉਠਾਈ ਜਾਏਗੀ ਇਹ ਕਰ ਸਕਦਾ ਹੈ ਨਾ ਸੈਂਟਰ ਨੂੰ ਮੈਂ ਕਿੰਨੀ ਮੰਗ ਕਰਦੀ ਆ ਵੀ 8 ਤੋਂ ਕਿੰਨੇ ਵੱਧ ਚਾਹੀਦੇ ਨੇ ਦੇਖੋ ਜੇ ਅਸੀਂ 4 ਪਏ ਵੀ ਹੋਰ ਵੱਧ ਜਾਣ ਤਾਂ ਉਹਦੇ ਵਿੱਚ ਅਸੀਂ ਕਾਫੀ ਸਫੀਸ਼ੀਐਂਟ ਬਚ ਜਣਗੇ ਉਹ ਕਿਸੇ ਕਿਸ ਤਰੀਕੇ ਨਾਲ ਉਹਦੇ ਵਿੱਚ ਕਟੌਤੀ ਕੀਤੀ ਗਈ ਜਿਵੇਂ ਪਹਿਲਾਂ ਚੱਲਦਾ ਸੀ ਮੈਂ ਇਹਦੇ ਵਿੱਚ ਵੀ ਕਈ ਸਾਰੇ ਸਵਾਲ ਕਿ ਦੇਸੀ ਘਿਓ ਦੀ ਪੰਜੀਰੀ ਥੋੜੇ ਸਮੇਂ ਲਈ ਦਿੱਤੀ ਗਈ ਔਰ ਉਹ ਪ੍ਰੋਪਰ ਫੀਲਡ ਦੇ ਜਾ ਕੇ ਡਿਸਟ੍ਰਿਬਿਊਟ ਹੋਈ ਜਾਂ ਨਹੀਂ ਹੋਈ ਇਹ ਕਿਸੇ ਨੇ ਨਹੀਂ ਦੇਖਿਆ ਕਿਉਂਕਿ ਕੋਸ਼ ਆਂਗਣਵਾੜੀ ਸੈਂਟਰਾਂ ਚ ਪਹੁੰਚੀ ਕੁਝ ਨਹੀਂ ਪਹੁੰਚੀ ਪਰ ਉਸ ਤੋਂ ਬਾਅਦ ਜੋ ਅਸੀਂ ਮਾਰਕ ਫੈਡ ਨਾਲ ਐਮਓਯੂ ਕੀਤਾ ਸੀ ਉਹਦੇ ਵਿੱਚ ਪ੍ਰੋਪਰ ਅਸੀਂ ਯੂਨੀਵਰਸਿਟੀ ਦੇ ਨਾਲ ਡਾਈਟੀਸ਼ਨਸ ਦੇ ਨਾਲ ਸਾਰਿਆਂ ਨਾਲ ਕਨਸਰਨ ਕਰਕੇ ਵੀ ਕਿੰਨੀ ਪ੍ਰੋਟੀਨ ਦੇਣੀ ਹੈ ਬੱਚੇ ਨੂੰ ਕਿੰਨੀ ਕਾਰਬਸ ਦੇਣੀ ਹੈ ਕਿੰਨਾ ਆਇਰਨ ਦੇਣਾ ਉਹ ਸਾਰਾ ਕੁਝ ਕੈਲਕੂਲੇਟ ਕਰਕੇ ਫੇਰ ਹੀ ਨਵੇਂ ਸਪਲੀਮੈਂਟਸ ਬਣਾਏ ਸੀ ਸੋ ਇਹਦੇ ਵਿੱਚ ਦੇਸੀ ਕਿਉਂ ਐਡ ਕੀਤਾ ਗਿਆ ਜਾਂ ਨਹੀਂ ਕੀਤਾ ਇਹ ਗੱਲ ਨਹੀਂ ਅਸੀਂ ਇਹ ਦੇਖਣਾ ਸੀ ਵੀ ਇਹਦੇ ਵਿੱਚ ਕੈਲਰੀਜ਼ ਕਿੰਨੀਆਂ ਗਈਆਂ ਸੋ ਉਹ ਅਸੀਂ ਨਾਰਮਸ ਦੇ ਹਿਸਾਬ ਨਾਲ ਬਿਲਕੁਲ ਪੂਰੀਆਂ ਦੇ ਰਹੇ ਹਾਂ ਮੈਮ ਸੈਂਟਰ ਇਨਕਰੀਜ਼ ਕਰ ਰਹੇ ਹੋ ਤਾਂ ਫਿਰ ਸਟਾਫ ਵੀ ਤਾਂ ਚਾਹੀਦਾ ਹੋਊ ਉਹਦੇ ਲਈ ਹਾਂ ਮੈਂ ਆਲਰੇਡੀ ਕਹਿ ਚੁੱਕੀ ਹਾਂ ਕਿ ਸਾਡੀ ਸਰਕਾਰ ਨੇ ਇਸ ਤੋਂ ਪਹਿਲਾਂ 5000 ਅੰਗਣਵਾੜੀ ਵਰਕਰਸ ਭਰਤੀ ਕੀਤੀ ਔਰ 3000 ਅਸੀਂ ਹੋਰ ਭਰਤੀ ਕਰਨ ਜਾ ਰਹੇ ਹਾਂ ਚਾਰ ਲੱਗਾ ਕਾਫੀ ਤਾਂ ਪੂਰੀਆ ਵੀ ਲੋੜ ਹੈ ਕਿਉਂਕਿ ਉਹ ਬੜੇ ਜੇ ਸਾਲਾਂ ਤੋਂ ਦੇਖਿਆ ਜਾਵੇ ਅਕਸਰ ਉਹੀ ਕੌਂਟਰੋਵਰਸੀ ਉਹੀ ਅਫਸਰ ਚਲਦੇ ਇੱਕ ਪਰਚੇ ਤੋਂ ਲੈ ਕੇ ਬੜਾ ਕੁੱਝ ਤੁਸੀਂ ਇਹ ਧਿਆਨ ਦਿਓ ਦੇਖੋ ਜੀ ਜਿੱਥੇ ਤੁਸੀਂ ਅਗਰ ਨਿਊਟ੍ਰੀਸ਼ਨ ਦੀ ਗੱਲ ਕਰ ਰਹੇ ਹੋ ਤਾਂ ਅਸੀਂ ਪਹਿਲਾਂ ਵੀ ਮਾਰਕ ਫੱਡ ਜਿਹਨੂੰ ਕਹਿ ਲਓ ਕਿ ਇੱਕ ਸਰਕਾਰੀ ਕੋਆਪਰੇਟਿਵ ਹੈ ਕੋਈ ਇਹ ਨਹੀਂ ਕਿ ਪ੍ਰਾਈਵੇਟ ਏਜੰਸੀ ਹੈ ਸੋ ਅਸੀਂ ਆਪਣੇ ਪੰਜਾਬ ਦੇ ਵਿੱਚੋਂ ਹੀ ਖਰੀਦ ਕਰਕੇ ਦੇ ਰਹੇ ਹਾਂ ਕੋਈ ਇਹ ਨਹੀਂ ਕਿ ਬਾਹਰੋਂ ਕਿਤੋਂ ਲੈ ਕੇ ਦੇ ਰਹੇ ਹਾਂ ਸੋ ਪੂਰੀ ਟਰਾਂਸਪੇਰੈਂਸੀ ਦੇ ਨਾਲ ਜਿੱਥੇ ਵੀ ਕਿਤੇ ਕਿਤੋਂ ਵੀ ਸ਼ਿਕਾਇਤ ਕਿਉਂਕਿ ਤੁਸੀਂ ਕਾਦੇ ਲਈ ਬੈਠੇ ਹੋ ਸਾਨੂੰ ਰਿਫਾਈਨ ਕਰਨ ਲਈ ਬੈਠੇ ਹੋ ਜੇ ਤੁਸੀਂ ਦੱਸੋਗੇ ਇੱਥੇ ਗਲਤ ਆ ਤਾਂ ਅਸੀਂ ਉਹਨੂੰ ਠੀਕ ਕਰਾਂਗੇ ਸੋ ਤੁਸੀਂ ਦੱਸਦੇ ਰਹੋ ਅਸੀਂ ਕਰਦੇ ਜਾਵਾਂਗੇ ਥੈਂਕ ਯੂ ਜੀ ਥੈਂਕ ਯੂ